ਕੋਸੀ ਮਾਸਾ ਵੀ ਰਿਸਕ ਨਹੀਂ ਲੈ ਰਵੇ ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾ ਕਿਤੇ ਪਾਣੀ ਜ਼ਿਆਦਾ ਚੜ ਗਿਆ ਇਹ ਬੇਦੀ ਛੰਨਾ ਪਿੰਡ ਆ ਬਿਲਕੁਲ ਹਿੰਦਪਾਗ ਬਾਰਡਰ ਦੇ ਉੱਤੇ ਆ ਰਾਵੀ ਦਰਿਆ ਦੇ ਕੰਢੇ ਤੇ ਆ ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਦੇ ਜਿਹੜੇ ਲੀਕ ਹੋ ਗਏ ਦਰਿਆ ਦਾ ਪਾਣੀ ਪਿੰਡ ਜਾ ਰਿਹਾ ਤਾਂ ਇਸ ਵੇਲੇ ਡੀਸੀ ਸਾਹਿਬ ਮੈਂ ਐਸਐਸਪੀ ਸਾਹਿਬ ਸਾਰੇ ਐਸਡੀਐਮ ਏਡੀਸੀ ਸਾਰੇ ਅਫਸਰ ਤਾਂ ਇਸ ਵੇਲੇ ਆਏ ਸਾਡੇ ਐਕਸੀਡੈਂਟ ਸਾਡੇ ਜਾਣੇ ਅਸੀਂ ਉਦਾਲ ਲੱਗਿਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ ਹਾਂ ਇਹਨਾਂ ਨੂੰ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ੜ ਗਈਆਂ ਸੀਗੀਆਂ ਇਹਨਾਂ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਲੋ ਤੋਂ ਕੋ ਅਸੀਂ ਹਾਜ਼ਰ ਹਾਂ ਸਾਡਾ ਆਪਨੇ ਆਪਣਾ ਖਿਆਲ ਵੀ ਰੱਖਣਾ একদম একদম ਕਿਸਾਨੋ ਕਾ ਖਿਆਲ ਵੀ ਰੱਖਣਾ ਹਾਂ ਹਾਂ ਬਈ ਦੁੱਧੋਗਾਂ ਕਾ ਖਿਆਲ ਵੀ ਰੱਖਣਾ ਹਾਂ ਹਾਂ ਠੀਕ ਹੈ ਜਿੱਥੇ ਜਾਂ ਪੇ ਆਪ ਆਪਕੋ ਨੋਟ ਪੜੇ ਹਮੇ ਕਾਲ ਕਰੋ ਡੀ ਸਾਹਿਬ ਕੋ ਕਾਲ ਕਰੋ ਐਸਐਸਪੀ ਸਾਹਿਬ ਕੋ ਕਾਲ ਕਰੋ ਸਭ ਕੋ ਕਾਲ ਕਰੋ ਠੀਕ ਹੈ ਨਾ हां मतलब सी लगे पार जी पानी ਦਾ ਪੱਧਰ ਕੀ ਆ ਜੀ ਰਾਤ ਨੂੰ ਪਾਣੀ ਦਾ ਪੱਧਰ ਤੇ ਜੇ ਵਧਦਾ ਪਰ ਕੋਈ ਨਹੀਂ ਪਦਮਾਤਮਾ ਸਾਡੇ ਨਾਲ ਹੈ ਜੇ ਕਿਰਪਾ ਰਹੂਗੀ ਕੋਈ ਗੱਲ ਬਰਾਬਰ ਨਾਲ ਚੱਲੋਗੀ ਨਹੀਂ ਨਹੀਂ ਨਾਲ ਇਦਾਂ ਹੀ ਦੀ ਲੋਕ ਸਾਡੇ ਫਾਇਦੇ ਜਾਗਦੇ ਜਾਂ ਰਿਸਕ ਦੇ ਵਿੱਚ ਹੈ ਤੇ ਅਸੀਂ ਪਹਿਲਾਂ ਕੋਨੇ ਵਾਲ ਸੀਗੇ ਉਹਨੇ ਇੱਧਰ ਆ ਗਏ ਸਾਦੀ ਦਾ ਜਦੋਂ ਲੋਡ ਪਾਊਗੀ ਉਸੇ ਲਈ ਹਾਜ਼ਰ ਹਾਂ